ਇੱਟਲੀ ਤੋਂ ਆਈ ਵੱਡੀ ਖੁਸ਼ਖਬਰੀ, ਪੰਜਾਬਣ ਨੇ ਕਰਵਾਈ ਬੱਲੇ ਬੱਲੇ, ਚਾਰੇ ਪਾਸੇ ਹੋ ਰਹੇ ਨੇ ਚਰਚੇ। ਯੂਕੇ ਤੋਂ ਆਈ ਰਾਹਤ ਭਰੀ ਖਬਰ, ਭਾਰਤੀਆਂ ਨੇ ਲਿਆ ਸੁੱਖ ਦਾ ਸਾਹ, ਪੁਲਿਸ ਨੇ ਵੱਡਾ ਦੁੱਖ ਕੀਤਾ ਦੂਰ। ਅਮਰੀਕਾ 'ਚ ਕੁਦਰਤ ਦਾ ਕਹਿਰ, ਟਰੰਪ ਨੇ ਕੀਤਾ ਦੌਰਾ, ਪੀੜਤਾਂ ਨਾਲ ਦੁੱਖ ਕੀਤਾ ਸਾਂਝਾ। ਪੰਜਾਬੀਆਂ ਲਈ ਵੱਡਾ ਤੋਹਫਾ, ਮਾਨ ਸਰਕਾਰ ਨੇ ਲਿਆ ਫੈਸਲਾ, ਮਾਪੇ ਕਹਿੰਦੇ ਵਾਹ ਜੀ ਵਾਹ। ਉੱਗਣ ਵਾਲੇ ਪੱਥਰਾਂ ਦਾ ਸੀਨਾ ਪਾੜ ਕੇ ਉੱਗ ਪੈਂਦੇ ਨੇ, ਇਹ ਉਦਾਹਰਨ ਇੱਕ ਵਾਰ ਫਿਰ ਉਦੋਂ ਸੱਚ ਸਾਬਤ ਹੋ ਗਈ ਜਦ ਇਟਲੀ ਦੇ ਰੈਸੋ ਜ਼ਿਲ੍ਹੇ ਵਿਖੇ ਰਹਿੰਦੇ ਪਰਿਵਾਰ ਦੀ ਹੋਣਹਾਰ ਧੀ ਮਨੀਸ਼ਾ ਕੁਮਾਰੀ ਨੇ ਅੱਖਾਂ ਦੀ ਰੌਸ਼ਨੀ ਨਾ ਹੋਣ ਦੇ ਬਾਵਜੂਦ ਪੜ੍ਹਾਈ ਦੇ ਖੇਤਰ ਵਿੱਚ ਵੱਡੀਆਂ ਮੱਲਾਂ ਮਾਰੀਆਂ। ਹਾਲ ਹੀ ਵਿੱਚ ਉਹਨਾਂ ਨੇ ਯੂਨੀਵਰਸਿਟੀ ਆਫ ਪੀਜ਼ਾ ਤੋਂ ਇੰਟਰਨੈਸ਼ਨਲ ਪੋਲਿਟਿਕਸ ਸਾਇੰਸ ਵਿੱਚ 110 ਚੋਂ 105 ਅੰਕ ਪ੍ਰਾਪਤ ਕਰਕੇ ਡਿਗਰੀ ਹਾਸਲ ਕੀਤੀ। ਉਸ ਦੀ ਇਹ ਕਾਮਯਾਬੀ ਇਟਲੀ ਸਮੇਤ ਹੋਰ ਦੇਸ਼ਾਂ ਦੇ ਸਟੂਡੈਂਟਸ ਲਈ ਇੱਕ ਸ਼ਾਨਦਾਰ ਮਿਸਾਲ ਬਣ ਗਈ ਹੈ। ਮਨੀਸ਼ਾ ਕੁਮਾਰੀ ਦਾ ਪਰਿਵਾਰ ਪੰਜਾਬ ਦੇ ਹੁਸ਼ਿਆਰਪੁਰ ਜ਼ਿਲ੍ਹੇ 'ਚ ਪੈਂਦੇ ਪਿੰਡ ਐਮਾ ਜੱਟਾਂ ਨਾਲ ਸੰਬੰਧਿਤ ਹੈ। ਉਹ ਪਹਿਲਾਂ ਵੀ ਪੜ੍ਹਾਈ ਵਿੱਚ ਟੌਪ ਕਰਕੇ ਮਾਪਿਆਂ ਦਾ ਮਾਣ ਵਧਾ ਚੁੱਕੀ ਹੈ। ਮਨੀਸ਼ਾ ਕੁਮਾਰੀ ਆਪਣੀ ਮਾਤਾ ਮੀਨਾ ਰਾਣੀ ਨਾਲ ਤਕਰੀਬਨ 17 ਸਾਲ ਪਹਿਲਾਂ ਇਟਲੀ ਆਈ ਸੀ। ਉਸ ਦੇ ਪਿਤਾ ਬਰਵਿੰਦਰ ਕੁਮਾਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਦੀ ਬੇਟੀ ਨੂੰ ਨਜ਼ਰ ਨਹੀਂ ਆਉਂਦਾ, ਪਰ ਇਸ ਦੇ ਬਾਵਜੂਦ ਉਹ ਬਹੁਤ ਹੀ ਹੋਣਹਾਰ ਹੈ ਤੇ ਪੜ੍ਹਾਈ ਵਿੱਚ ਹਮੇਸ਼ਾ ਹੀ ਅੱਗੇ ਰਹੀ ਹੈ। ਇਟਲੀ ਵਿੱਚ ਪੜ੍ਹਾਈ ਤੋਂ ਬਾਅਦ ਮਨੀਸ਼ਾ ਕੁਮਾਰੀ ਨੇ ਯੂਨੀਵਰਸਿਟੀ ਆਫ ਪੀਜ਼ਾ ਤੋਂ ਇੰਟਰਨੈਸ਼ਨਲ ਪੋਲਿਟਿਕਸ ਸਾਇੰਸ ਦੇ 3 ਸਾਲਾ ਡਿਗਰੀ ਕੋਰਸ ਵਿੱਚ ਦਾਖਲਾ ਲਿਆ ਸੀ, ਜਿਸ ਵਿੱਚ ਬੀਤੇ ਦਿਨੀ ਉਹਨਾਂ ਨੇ ਇਹ ਡਿਗਰੀ ਹਾਸਲ ਕੀਤੀ। ਮਨੀਸ਼ਾ ਕੁਮਾਰੀ ਨੇ ਦੱਸਿਆ ਕਿ ਪਹਿਲਾਂ ਇਹ ਪੜ੍ਹਾਈ ਬ੍ਰੇਲ ਲਿਪੀ ਬਿੰਦੂਆਂ ਰਾਹੀਂ ਕੀਤੀ ਜਾਂਦੀ ਸੀ, ਪਰੰਤੂ ਹੁਣ ਇਹ ਆਧੁਨਿਕ ਸਾਧਨਾਂ ਰਾਹੀਂ ਵੋਕਲ ਸਿਸਟਮ ਰਾਹੀਂ ਕੰਪਿਊਟਰ ਦੁਆਰਾ ਕੀਤੀ ਜਾਂਦੀ ਹੈ। ਪੜ੍ਹਾਈ ਦੌਰਾਨ ਯੂਨੀਵਰਸਿਟੀ ਵੱਲੋਂ ਉਸ ਨੂੰ ਹਰ ਤਰ੍ਹਾਂ ਦਾ ਸਹਿਯੋਗ ਦਿੱਤਾ ਗਿਆ। ਉਹ ਇਸ ਪ੍ਰਾਪਤੀ ਲਈ ਪ੍ਰਮਾਤਮਾ ਤੇ ਆਪਣੇ ਮਾਤਾ-ਪਿਤਾ ਦਾ ਧੰਨਵਾਦ ਕਰਦੀ ਹੈ, ਜਿਨ੍ਹਾਂ ਨੇ ਹਮੇਸ਼ਾ ਹੀ ਉਸ ਨੂੰ ਅੱਗੇ ਵਧਣ ਲਈ ਪ੍ਰੇਰਿਆ। ਮਨੀਸ਼ਾ ਕੁਮਾਰੀ ਦੀ ਪੜ੍ਹਾਈ ਦਾ ਖੇਤਰ ਵਿੱਚ ਕੀਤੀ ਇਹ ਪ੍ਰਾਪਤੀ ਇਸ ਸਮੇਂ ਪੜ੍ਹਾਈ ਕਰ ਰਹੇ ਨੌਜਵਾਨਾਂ ਲਈ ਇੱਕ ਉਦਾਹਰਨ ਹੈ, ਕਿਉਂਕਿ ਇਸ ਲੜਕੀ ਨੇ ਅੱਖਾਂ ਦੀ ਰੋਸ਼ਨੀ ਨੂੰ ਆਪਣੇ ਜਜ਼ਬੇ ਅਤੇ ਜਨੂੰਨ ਨਾਲ ਪੜ੍ਹਾਈ ਵਿੱਚ ਰੁਕਾਵਟ ਨਹੀਂ ਬਣਨ ਦਿੱਤਾ। ਅਜਿਹੇ ਬੱਚੇ ਜਿੱਥੇ ਸਮਾਜ ਵਿੱਚ ਮਾਪਿਓ ਨੂੰ ਆਦਰ ਸਨਮਾਨ ਦਿਵਾਉਂਦੇ ਨੇ, ਉੱਥੇ ਹੀ ਆਪਣੇ ਦੇਸ਼ ਅਤੇ ਆਪਣੇ ਸੂਬੇ ਲਈ ਵੀ ਮਾਣ ਬਣਦੇ ਨੇ। ਮਨੀਸ਼ਾ ਕੁਮਾਰੀ ਨੇ ਦੱਸਿਆ ਕਿ ਭਵਿੱਖ ਵਿੱਚ ਵੀ ਉਸ ਦਾ ਮਾਸਟਰ ਡਿਗਰੀ ਕਰਨ ਦਾ ਇਰਾਦਾ ਹੈ। ਉਮੀਦ ਹੈ ਕਿ ਭਾਰਤ ਦੀ ਇਹ ਬੇਟੀ ਭਵਿੱਖ ਵਿੱਚ ਵੀ ਤਰੱਕੀ ਦੀਆਂ ਖੂਬ ਪੁਲਾਂਘਾਂ ਪੁੱਟੇਗੀ ਅਤੇ ਆਪਣਾ, ਆਪਣੇ ਮਾਪੇ ਅਤੇ ਆਪਣੇ ਭਾਈਚਾਰੇ ਦਾ ਨਾਂ ਖੂਬ ਰੌਸ਼ਨ ਕਰੇਗੀ। ਇਸ ਮਗਰੋਂ ਪਰਿਵਾਰ ਨੂੰ ਵਧਾਈਆਂ ਦੇਣ ਵਾਲੇ ਸਕੇ ਸੰਬੰਧੀਆਂ ਤੇ ਸਨੇਹੀਆਂ ਤੇ ਦੋਸਤਾਂ ਦਾ ਤਾਂਤਾ ਲੱਗਿਆ ਹੋਇਆ ਹੈ। ਯੂਕੇ ਵਿੱਚ ਭਾਰਤੀਆਂ ਦੇ ਘਰ ਲੁੱਟਣ ਵਾਲਿਆਂ ਨੂੰ 17 ਸਾਲ ਕੈਦ ਦੀ ਸਜ਼ਾ ਸੁਣਾਈ ਗਈ ਹੈ। ਚਾਰ ਜਣਿਆਂ ਦੇ ਗਰੋਹ ਵੱਲੋਂ 100 ਕਰੋੜ ਰੁਪਏ ਵੱਧ ਮੁੱਲ ਦੇ ਗਹਿਣੇ ਚੋਰੀ ਕਰਨ ਦਾ ਗੁਨਾਹ ਕਬੂਲ ਕੀਤਾ ਗਿਆ, ਜਿਸ ਦੇ ਆਧਾਰ ਤੇ ਸੈਨਾਜ਼ਬਰੂਕ ਕਰਾਊਨ ਕੋਰਟ ਨੇ 33 ਸਾਲ ਦੇ ਜੈਰੀ ਓ ਡੋਨਲ, 23 ਸਾਲਾਂ ਦੇ ਬਾਰਨੀ ਮਲੋਨੀ ਅਤੇ 23 ਸਾਲ ਦੇ ਹੀ ਕੇ ਐਜ਼ਰ ਅਤੇ 43 ਸਾਲ ਦੇ ਪੈਟਰਿਕ ਵਾਰਡ ਨੂੰ ਸਜ਼ਾ ਸੁਣਾਈ ਹੈ। ਮੈਟਰੋਪੋਲੀਟਨ ਪੁਲਿਸ ਨੇ ਦੱਸਿਆ ਕਿ ਲੰਡਨ ਅਤੇ ਨਾਲ ਲੱਗਦੇ ਇਲਾਕਿਆਂ ਵਿੱਚ ਸਾਊਥ ਏਸ਼ੀਅਨ ਲੋਕਾਂ ਦੇ ਘਰਾਂ ਵਿੱਚ ਲਗਾਤਾਰ ਹੋ ਰਹੀਆਂ ਚੋਰੀਆਂ ਦੇ ਮੱਦੇਨਜ਼ਰ ਚਲਾਈ ਇੱਕ ਖੁਫੀਆ ਮੁਹਿੰਮ, ਜਿਸ ਦੌਰਾਨ ਤਿੰਨ ਜਣਿਆਂ ਨੂੰ ਰੰਗੇ ਹੱਥੀਂ ਕਾਬੂ ਕੀਤਾ ਗਿਆ। ਜੁਲਾਈ 2024 ਵਿੱਚ ਜੈਰੀ ਓ ਡੋਨਲ, ਬਾਰਨੀ ਮਲੋਨੀ ਅਤੇ ਕੇ ਐਚ ਕੋਲ ਚੋਰੀਸ਼ੁਦਾ ਗਹਿਣੇ ਬਰਾਮਦ ਹੋਣ ਦੇ ਦੋਸ਼ ਹੇਠ ਇਹਨਾਂ ਨੂੰ 5-5 ਸਾਲ ਦੀ ਸਜ਼ਾ ਸੁਣਾਈ ਗਈ। ਪੁਲਿਸ ਨੇ ਸਿਰਫ ਗਹਿਣੇ ਹੀ ਬਰਾਮਦ ਨਹੀਂ ਕੀਤੇ, ਸਗੋਂ ਸੀਸੀਟੀਵੀ ਫੁਟੇਜ ਰਾਹੀਂ ਚੋਰੀਆਂ ਦੌਰਾਨ ਵਰਤੀ ਗੱਡੀ ਵੀ ਲੱਭ ਲਈ ਹੈ। ਤਿੰਨ ਜਣਿਆਂ ਨੂੰ ਰੰਗੇ ਹੱਥੀਂ ਕਾਬੂ ਕੀਤੇ ਜਾਣ ਵੇਲੇ ਇਹਨਾਂ ਕੋਲੋਂ ਸੋਨੇ ਦਾ ਹਾਰ, ਵਿਆਹ ਵਾਲੀ ਵਜ਼ਨੀ ਮੁੰਦੀ, ਗੋਲਡ ਹੇਅਰ ਪਿੰਨ ਵਰਗੀਆਂ ਚੀਜ਼ਾਂ ਬਰਾਮਦ ਹੋਈਆਂ ਨੇ। ਪੈਟਰਿਕ ਵਾਰਡ ਨੂੰ ਉਸ ਦੇ ਘਰ ਤੇ ਛਾਪਾ ਮਾਰਦਿਆਂ ਵੱਖਰੇ ਤੌਰ ਤੇ ਗ੍ਰਿਫਤਾਰ ਕੀਤਾ ਗਿਆ, ਜੋ ਅਪਰਾਧੀਆਂ ਦਾ ਗਿਰੋਹ ਦਾ ਅਹਿਮ ਮੈਂਬਰ ਸੀ। ਪੈਟਰਿਕ ਨੂੰ 2 ਸਾਲ ਅਤੇ 5 ਮਹੀਨੇ ਲਈ ਜੇਲ੍ਹ ਭੇਜਿਆ ਗਿਆ। ਵੱਡੇ ਪੱਧਰ ਤੇ ਚੋਰੀਆਂ ਦੀ ਪੜਤਾਲ ਕਰ ਰਹੀ ਮੈਟਰੋਪੋਲੀਟਨ ਪੁਲਿਸ ਨੇ ਲੰਡਨ ਦੇ ਹੈਟਨ ਗਾਰਡਨ ਇਲਾਕੇ ਵਿੱਚ ਗਹਿਣਿਆਂ ਦੀ ਇੱਕ ਦੁਕਾਨ ਤੇ ਵੀ ਛਾਪਾ ਮਾਰਿਆ, ਜਿੱਥੇ ਚੋਰੀਸ਼ੁਦਾ ਗਹਿਣੇ ਵੇਚੇ ਜਾ ਰਹੇ ਨੇ। ਛਾਪੇ ਦੌਰਾਨ 8 ਕਿਲੋ ਗਹਿਣੇ ਅਤੇ 50,000 ਪਾਉਂਡ ਨਕਦ ਬਰਾਮਦ ਕੀਤੇ ਗਏ ਨੇ। ਗਹਿਣਿਆਂ ਵਿੱਚ ਪਹਿਲੀ ਆਲਮੀ ਜੰਗ ਵੇਲੇ ਦੀ ਰੋਲੈਕਸ ਘੜੀ, ਪੁਰਾਣੀਆਂ ਤਸਵੀਰਾਂ ਵਾਲੇ ਸੋਨੇ ਦੇ ਲਾਕਟ ਅਤੇ ਜੇਬ ਵਿੱਚ ਪਾਉਣ ਵਾਲੀ ਸੋਨੇ ਦੀ ਹਾਰਲੋ ਬ੍ਰੌ ਸਲਿਮ ਦੀ ਘੜੀ ਵੀ ਸ਼ਾਮਲ ਹੈ। ਗਹਿਣਿਆਂ ਦੀ ਦੁਕਾਨ ਤੋਂ ਬਰਾਮਦ ਜ਼ਿਆਦਾਤਰ ਚੀਜ਼ਾਂ ਇਹਨਾਂ ਦੇ ਅਸਲ ਮਾਲਕਾਂ ਤੱਕ ਪਹੁੰਚ ਚੁੱਕੀਆਂ ਨੇ, ਪਰ ਹੁਣ ਵੀ ਪੁਲਿਸ ਕੋਲ ਵੱਡੀ ਗਿਣਤੀ ਵਿੱਚ ਗਹਿਣੇ ਮੌਜੂਦ ਨੇ ਅਤੇ ਚੋਰੀਆਂ ਦੇ ਪੀੜਤਾਂ ਨੂੰ ਪੁਲਿਸ ਨਾਲ ਸੰਪਰਕ ਕਰਨ ਦਾ ਸੱਦਾ ਦਿੱਤਾ ਜਾ ਰਿਹਾ। ਇੱਥੇ ਦੱਸ ਦਈਏ ਕਿ ਜ਼ਿਆਦਾਤਰ ਗਹਿਣੇ ਦਸੰਬਰ 2023 ਤੋਂ ਜੁਲਾਈ 2024 ਦਰਮਿਆਨ ਦੱਖਣੀ ਲੰਡਨ ਦੇ ਰਿਹਾਇਸ਼ੀ ਇਲਾਕਿਆਂ ਤੋਂ ਇਲਾਵਾ ਸਰੀ, ਸਸੈਕਸ ਅਤੇ ਐਸੈਕਸ ਕਾਉਂਟੀਜ਼ ਵਿੱਚ ਭਾਰਤੀਆਂ ਜਾਂ ਹੋਰਨਾਂ ਸਾਊਥ ਏਸ਼ੀਅਨ ਦੇ ਘਰਾਂ ਵਿੱਚੋਂ ਚੋਰੀ ਕੀਤੇ ਗਏ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਹੜ੍ਹ ਨਾਲ ਪ੍ਰਭਾਵਿਤ ਟੈਕਸਾਸ ਦਾ ਦੌਰਾ ਕੀਤਾ। ਉਹ ਹੜ੍ਹਾਂ ਕਾਰਨ ਮਾਰੇ ਗਏ ਬੱਚਿਆਂ ਅਤੇ ਹੋਰ ਵਿਅਕਤੀਆਂ ਦੇ ਪਰਿਵਾਰਾਂ ਨੂੰ ਮਿਲੇ ਅਤੇ ਉਹਨਾਂ ਨਾਲ ਦੁੱਖ ਸਾਂਝਾ ਕੀਤਾ। ਇੱਕ ਹਫ਼ਤਾ ਪਹਿਲਾਂ ਆਏ ਹੜ੍ਹ 'ਚ 30 ਤੋਂ ਵੱਧ ਛੋਟੀਆਂ ਬੱਚੀਆਂ ਸਮੇਤ 120 ਲੋਕ ਮਾਰੇ ਗਏ ਸਨ ਤੇ 160 ਅਜੇ ਵੀ ਲਾਪਤਾ ਨੇ, ਜਿਨ੍ਹਾਂ ਦੀ ਭਾਲ ਕੀਤੀ ਜਾ ਰਹੀ ਹੈ। ਹਾਲਾਂਕਿ ਅਧਿਕਾਰੀ ਸਪਸ਼ਟ ਕਰ ਚੁੱਕੇ ਨੇ ਕਿ ਹੁਣ ਉਹ ਕਿਸੇ ਦੇ ਜਿੰਦਾ ਬਚਣ ਹੋਣ ਦੀ ਸੰਭਾਵਨਾ ਬਹੁਤ ਘੱਟ ਹੈ। ਟਰੰਪ ਨੇ ਕਿਹਾ ਕਿ ਬਹੁਤ ਮੁਸ਼ਕਲ ਭਰਿਆ ਸਮਾਂ ਤੇ ਤਬਾਹੀ ਬਾਰੇ ਵਿਸ਼ਵਾਸ ਨਹੀਂ ਹੋ ਰਿਹਾ। 100 ਸਾਲ ਪੁਰਾਣੇ ਦਰਖਤ ਪਾਣੀ 'ਚ ਰੁੜ ਗਏ। ਮੈਂ ਅਜਿਹੀ ਤਬਾਹੀ ਪਹਿਲਾਂ ਕਦੇ ਨਹੀਂ ਵੇਖੀ। ਉਹਨਾਂ ਨੇ ਕੈਰੇਵਲ, ਟੈਕਸਾਸ 'ਚ ਸਥਾਨਕ ਰਾਜ ਤੇ ਸੰਘੀ ਪੱਧਰ ਦੇ ਅਧਿਕਾਰੀਆਂ ਨਾਲ ਹੋਈ ਤਬਾਹੀ ਬਾਰੇ ਵਿਸਤਾਰ ਨਾਲ ਵਿਚਾਰ ਵਟਾਂਦਰਾ ਕੀਤਾ। ਰਾਸ਼ਟਰਪਤੀ ਉਹਨਾਂ ਮਾਪਿਆਂ ਨੂੰ ਮਿਲੇ ਜਿਨ੍ਹਾਂ ਦੇ ਬੱਚੇ ਹੜ੍ਹਾਂ ਦੀ ਲਪੇਟ 'ਚ ਆ ਕੇ ਮਾਰੇ ਗਏ ਸਨ। ਉਹਨਾਂ ਕਿਹਾ ਕਿ ਕਿਸੇ ਨੂੰ ਵੀ ਕੋਈ ਅੰਦਾਜ਼ਾ ਨਹੀਂ ਸੀ ਕਿ ਇਸ ਕਿਸਮ ਦੀ ਘਟਨਾ ਵਾਪਰ ਸਕਦੀ ਹੈ। ਉਹਨਾਂ ਨੇ ਗਰਮ ਰੁੱਤ ਦੇ ਲੜਕਿਆਂ ਦੇ ਮਿਸਟਿਕ ਵਿਖੇ ਲੱਗੇ ਕੈਂਪ 'ਚ ਮਾਰੀਆਂ ਗਈਆਂ ਬੱਚੀਆਂ ਨੂੰ ਯਾਦ ਕੀਤਾ ਤੇ ਉਹਨਾਂ ਦੇ ਮਾਪਿਆਂ ਨਾਲ ਹਮਦਰਦੀ ਦਾ ਪ੍ਰਗਟਾਵਾ ਕੀਤਾ। ਇਸ ਮੌਕੇ ਉਹਨਾਂ ਕਿਹਾ ਕਿ ਬੱਚਿਆਂ ਦੇ ਮਾਰੇ ਜਾਣ ਦਾ ਦੁੱਖ ਹਰ ਇੱਕ ਨੂੰ ਹੈ, ਪੂਰਾ ਰਾਸ਼ਟਰ ਦੁਖੀ ਹੈ। ਅਸੀਂ ਗਹਿਰੇ ਸਦਮੇ 'ਚ ਹਾਂ ਤੇ ਅਜੇ ਵੀ ਲਾਪਤਾ ਬੱਚਿਆਂ ਨੂੰ ਲੱਭਣ ਦੀ ਕੋਸ਼ਿਸ਼ ਵਿੱਚ ਹਾਂ। ਟਰੰਪ ਦੇ ਨਾਲ ਉਹਨਾਂ ਦੀ ਪਤਨੀ ਮੇਲਾਨੀਆ ਟਰੰਪ ਵੀ ਸੀ, ਜੋ ਹੜ੍ਹ ਪੀੜਤ ਪਰਿਵਾਰਾਂ ਦੇ ਦੁੱਖ 'ਚ ਸ਼ਰੀਕ ਹੋਈ ਅਤੇ ਉਹਨਾਂ ਨਾਲ ਦਿਲ ਦੀਆਂ ਡੂੰਘਾਈਆਂ ਤੋਂ ਹਮਦਰਦੀ ਦਾ ਇਜ਼ਹਾਰ ਕੀਤਾ। ਡੈਮੋਕ੍ਰੈਟਿਕ ਆਗੂਆਂ ਵੱਲੋਂ ਕੀਤੀ ਗਈ ਸਖਤ ਆਲੋਚਨਾ ਤੋਂ ਬਾਅਦ ਰਾਸ਼ਟਰਪਤੀ ਹੜ੍ਹ ਪੀੜਤ ਖੇਤਰ ਦਾ ਦੌਰਾ ਕਰਨ ਗਏ। ਹੜ੍ਹ ਤੋਂ ਬਾਅਦ ਡੈਮੋਕ੍ਰੈਟਿਕਾਂ ਨੇ ਆਲੋਚਨਾ ਕਰਦਿਆਂ ਇਲਜ਼ਾਮ ਲਾਇਆ ਕਿ ਰਾਸ਼ਟਰਪਤੀ ਵੱਲੋਂ ਰਾਸ਼ਟਰੀ ਮੌਸਮ ਸੇਵਾ 'ਚ ਕੀਤੀ ਕਟੌਤੀ ਕਾਰਨ ਮੌਸਮ ਬਾਰੇ ਭਵਿੱਖਬਾਣੀ ਕਰਨ ਦੇ ਅਮਲ ਦੀ ਰਫ਼ਤਾਰ ਮੱਧਮ ਹੋ ਗਈ, ਜਿਸ ਕਾਰਨ 4 ਜੁਲਾਈ ਦੀ ਸਵੇਰ ਨੂੰ ਆਏ ਮੀਂਹ ਅਤੇ ਗੁਆਡਲੂਪ ਦਰਿਆ 'ਚ ਆਏ ਹੜ੍ਹ ਬਾਰੇ ਕਿਸੇ ਨੂੰ ਪਹਿਲਾਂ ਪਤਾ ਹੀ ਨਹੀਂ ਲੱਗ ਸਕਿਆ।
ਪੰਜਾਬ ਭਰ ਦੇ ਸਰਕਾਰੀ ਸਕੂਲਾਂ ਵਿੱਚ ਏਸੀ ਲੱਗਣਗੇ। ਹੁਣ ਸਕੂਲੀ ਬੱਚਿਆਂ ਨੂੰ ਗਰਮੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਸ ਦੀ ਸ਼ੁਰੂਆਤ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਹਲਕਾ ਮਲੋਟ ਦੇ ਪਿੰਡ ਰਾਮਨਗਰ ਸਿਉਕਾ ਦੇ ਮਿਡਲ ਸਕੂਲ ਵਿੱਚ ਨਵੇਂ ਏਸੀ ਦਾ ਕੀਤਾ ਉਦਘਾਟਨ ਅਤੇ 6 ਦੇ ਕਰੀਬ ਦੋ ਸਕੂਲਾਂ ਵਿੱਚ ਏਸੀ ਲਾਏ ਗਏ ਨੇ। ਸਰਕਾਰੀ ਸਕੂਲਾਂ ਵਿੱਚ ਬੱਚਿਆਂ ਦੇ ਪੜ੍ਹਨ ਵਾਲੇ ਕਮਰਿਆਂ ਵਿੱਚ ਆਪਣੇ ਵਾਅਦੇ ਮੁਤਾਬਕ ਏਸੀ ਲਗਵਾਉਣ ਦੀ ਪਹਿਲ ਕਦਮੀ। ਹਲਕਾ ਮਲੋਟ ਤੋਂ ਵਿਧਾਇਕ ਅਤੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਹਲਕਾ ਦੇ ਪਿੰਡ ਰਾਮਨਗਰ ਸਿਉਂਕ ਦੇ ਮਿਡਲ ਸਕੂਲ ਵਿੱਚ ਬੱਚਿਆਂ ਦੀ ਕਲਾਸ ਵਿੱਚ ਲਗਾਏ ਗਏ ਨਵੇਂ ਏਸੀ ਦਾ ਬਟਨ ਦੱਬ ਕੇ ਏਸੀ ਸਪੁਰਦ ਕੀਤੇ। ਇਸ ਮੌਕੇ ਕੈਬਨਿਟ ਮੰਤਰੀ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਮੈਂ ਐਲਾਨ ਕੀਤਾ ਸੀ ਕਿ ਸ਼ਹਿਰ ਮਲੋਟ ਦੇ ਸਾਰੇ ਸਰਕਾਰੀ ਸਕੂਲਾਂ ਵਿੱਚ ਬੱਚਿਆਂ ਲਈ ਏਸੀ ਲਾਏ ਜਾਣਗੇ। ਇਸ ਨੂੰ ਦੇਖਦੇ ਹੋਏ ਪਿੰਡਾਂ ਦੇ ਲੋਕਾਂ ਨੇ ਵੀ ਕਿਹਾ ਕਿ ਅਸੀਂ ਕਿਉਂ ਪਿੱਛੇ ਰਹੀਏ, ਜਿਨ੍ਹਾਂ ਦੇ ਸਹਿਯੋਗ ਨਾਲ ਇਸ ਕੰਮ ਦੀ ਸ਼ੁਰੂਆਤ ਕਰਦੇ ਹੋਏ ਪਿੰਡ ਦੇ ਸਕੂਲ ਵਿੱਚ 6 ਨਵੇਂ ਏਸੀ ਲਾਏ ਗਏ ਨੇ। ਮੇਰੀ ਪੂਰੇ ਪੰਜਾਬ ਦੇ ਵਿਧਾਇਕ ਅਤੇ ਪੰਚਾਇਤਾਂ ਨੂੰ ਅਪੀਲ ਹੈ ਕਿ ਉਹ ਵੀ ਆਪਣੇ ਪਿੰਡਾਂ ਦੇ ਸਕੂਲਾਂ ਵਿੱਚ ਅਜਿਹੇ ਕਦਮ ਚੁੱਕਣ।